ਯੂਨਾਨ ਦੇ ਜੰਗਲਾਂ ਦੇ ਵਿੱਚ ਗਰਮੀ ਦੇ ਕਾਰਨ ਭਿਆਨਕ ਅੱਗ ਲੱਗੀ ਆ। ਇਸ ਭਿਆਨਕ ਅੱਗ ਨੇ ਹੁਣ ਖਤਰਨਾਕ ਰੂਪ ਧਾਰਨ ਕਰ ਲਿਆ, ਜਾਣੀ ਕਿ ਸ਼ਹਿਰੀ ਇਲਾਕਿਆਂ ਦੇ ਵੱਲ ਹੁਣ ਇਹ ਅੱਗ ਪਹੁੰਚਣ ਲੱਗ ਗਿਆ। ਦਰਅਸਲ ਯੂਨਾਨ ਦੇ ਸ਼ਹਿਰ ਪਾਤਰਾਸ ਦੇ ਨੇੜੇ ਜੰਗਲ ਦੇ ਵਿੱਚ ਅੱਗ ਲੱਗਦੀ ਹੈ ਤੇ ਅੱਗ ਸ਼ਹਿਰੀ ਇਲਾਕਿਆਂ ਤੱਕ ਹੁਣ ਪਹੁੰਚਣ ਲੱਗ ਗਈ ਆ। ਅੱਗ ਇੰਨੀ ਤੇਜ਼ ਫੈਲੀ ਆ ਕਿ ਸਰਕਾਰ ਨੇ ਕਈ ਛੋਟੇ ਜਿਹੜੇ ਨਗਰ ਨੇ, ਉਪਨਗਰ ਜਿਨ੍ਹਾਂ ਨੂੰ ਕਿਹਾ ਜਾਂਦਾ, ਖਾਲੀ ਕਰਨ ਦੇ, ਜਾਣੀ ਕਿ ਘਰ ਛੱਡਣ ਦੇ ਹੁਕਮ ਜਾਰੀ ਕਰ ਦਿੱਤੇ ਗਏ ਨੇ। ਸ਼ਾਮ 6 ਵਜੇ ਤੋਂ ਬਾਅਦ ਅਰੋਈ, ਡਿਆਕੋਸ, ਗਰੋਕੋਮੀਓ ਤੇ ਲਾਈਕੋਚਰੋ ਦੇ ਲੋਕਾਂ ਨੂੰ ਮੋਬਾਈਲ ਤੇ ਐਮਰਜੈਂਸੀ ਮੈਸੇਜ ਆਇਆ ਕਿ ਤੁਰੰਤ ਸੁਰੱਖਿਅਤ ਥਾਵਾਂ ਤੇ ਪਹੁੰਚੋ। ਜਾਣੀ ਕਿ ਇਸ ਐਮਰਜੈਂਸੀ ਮਤਲਬ ਦਾ ਇਹ ਆ ਕਿ ਇਸ ਮੈਸੇਜ ਦਾ ਮਤਲਬ ਇਹ ਆ ਕਿ ਇਹ ਅੱਗ ਦੇ ਕਾਰਨ ਹਾਈ ਅਲਰਟ ਜਾਰੀ ਕਰ ਦਿੱਤਾ। ਇਹ ਅੱਗ ਪਹਿਲਾਂ ਵੀ ਪਿਛਲੇ ਸਾਲਾਂ ਦੇ ਵਿੱਚ ਵੀ ਲੱਗੀ ਸੀ, ਪਰ ਇਸ ਸਾਲ ਜਿਹੜਾ ਇਸ ਭਿਆਨਕ ਅੱਗ ਨੇ ਖਤਰਨਾਕ ਰੂਪ ਧਾਰਨ ਕੀਤਾ ਕਿ ਸ਼ਹਿਰਾਂ ਦੇ ਵਿੱਚ ਵੜਨ ਲੱਗ ਗਿਆ। ਬਹੁਤ ਸਾਰੇ ਇਲਾਕੇ ਖਾਲੀ ਕਰਵਾ ਦਿੱਤੇ ਗਏ ਨੇ ਤੇ ਇਸ ਤੋਂ ਪਹਿਲਾਂ ਰੋਮਾਂਸੋ ਦੇ ਲੋਕਾਂ ਨੂੰ ਵੀ ਖਾਲੀ ਕਰਵਾਇਆ ਗਿਆ ਸੀ। ਫਿਰ 7 ਵਜੇ ਤੋਂ ਬਾਅਦ ਸੌਲੀ, ਰਿਗਾਨੋਕੋਪੋਸ ਤੇ ਉਸ ਤੋਂ ਬਾਅਦ ਏਗਲੀਕਾਡਾ ਦੇ ਲੋਕਾਂ ਨੂੰ ਘਰ ਛੱਡਣ ਦਾ ਹੁਕਮ ਵੀ ਜਾਰੀ ਕਰ ਦਿੱਤਾ। ਸਾਰੇ ਲੋਕਾਂ ਨੂੰ ਇੱਕ ਸੁਰੱਖਿਅਤ ਸਟੇਡੀਅਮ ਜਿਹੜਾ ਕਿ ਪੈਪੇ ਲੋਪੋਨੇਸ਼ੀਅਨ ਦੇ ਵਿੱਚ ਸਟੇਡੀਅਮ ਦੇ ਵਿੱਚ ਰੱਖਿਆ ਗਿਆ। ਅੱਗ ਦੇ ਕਾਰਨ ਕਰਾਮਾਂਡੀਓ ਚਿਲਡਰਨ ਹਸਪਤਾਲ ਦੇ ਜਿਹੜੇ ਉਹ ਸਾਰਾ ਨਰਸਿੰਗ ਹੋਮ ਆ, ਉਸ ਨੂੰ ਵੀ ਖਾਲੀ ਕਰਵਾਇਆ ਗਿਆ। ਹਸਪਤਾਲ ਦੇ ਮਰੀਜ਼ਾਂ ਨੂੰ ਤੁਰੰਤ ਜਿਹੜਾ ਰੀਓ ਯੂਨੀਵਰਸਿਟੀ ਦੇ ਵਿੱਚ ਸ਼ਿਫਟ ਕਰਵਾਇਆ ਗਿਆ। ਪਾਤਰਾਸ ਦੇ ਮੇਅਰ ਨੇ ਕਿਹਾ ਕਿ ਅੱਗ ਬੁਝਾਉਣ ਦੇ ਲਈ ਜ਼ਰੂਰੀ ਸਹਾਇਤਾ ਨਹੀਂ ਦਿੱਤੀ ਗਈ। ਉਹਨਾਂ ਦੇ ਮੁਤਾਬਕ ਸ਼ਹਿਰ ਵੱਡੇ ਖਤਰੇ ਦੇ ਵਿੱਚ ਹੈ, ਪਰ ਸਰਕਾਰ ਨੇ ਸਮੇਂ ਤੇ ਮਦਦ ਨਹੀਂ ਭੇਜੀ। ਅੱਗ ਦੇ ਪਾਤਰਾਸ ਕਸਟਮ ਦਫ਼ਤਰ ਦੇ ਵਿੱਚ ਲਗਭਗ 550 ਦੇ ਕਰੀਬ ਵਾਹਨਾਂ ਨੂੰ ਅੱਗ ਲੱਗ ਚੁੱਕੀ ਹੈ, ਜਿਸ ਦੀਆਂ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ 550 ਦੇ ਕਰੀਬ ਗੱਡੀਆਂ ਇਸ ਭਿਆਨਕ ਅੱਗ ਦੇ ਵਿੱਚ ਸੜ ਕੇ ਰਾਖ ਬਣ ਚੁੱਕੀਆਂ ਨੇ, ਕਿ ਕਿਸ ਤਰੀਕੇ ਦੇ ਨਾਲ ਜੋ ਵੀ ਇਸ ਅੱਗ ਦੀ ਚਪੇਟ ਦੇ ਵਿੱਚ ਆਉਂਦਾ, ਸਾਰਾ ਕੁਝ ਤਬਾਹ ਹੁੰਦਾ ਨਜ਼ਰ ਆਇਆ। ਪਿਛਲੇ 2 ਦਿਨਾਂ ਦੇ ਵਿੱਚ ਯੂਨਾਨ ਭਰ ਦੇ ਵਿੱਚ ਲਗਭਗ 10,000 ਹੈਕਟੇਅਰ ਜ਼ਮੀਨ ਸੜ ਚੁੱਕੀ ਹੈ, ਜਿਸ ਵਿੱਚੋਂ 2000 ਹੈਕਟੇਅਰ ਸਿਰਫ ਅਚਾਇਆ ਖੇਤਰ ਦੇ ਵਿੱਚ ਸੜੇ ਨੇ। ਪਿਛਲੇ ਕੁਝ ਸਾਲਾਂ ਦੀ ਜੇਕਰ ਝਾਤ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਯੂਨਾਨ ਦੇ ਵਿੱਚ ਗਰਮੀ ਦੇ ਮੌਸਮ ਦੇ ਵਿੱਚ ਅਕਸਰ ਅੱਗਾਂ ਲੱਗ ਜਾਂਦੀਆਂ ਨੇ। ਅੱਗਾਂ ਪਿਛਲੇ 2-4 ਸਾਲਾਂ ਤੋਂ ਵਧੀਆਂ ਵੀ ਨੇ। 2021 ਦੇ ਵਿੱਚ ਇਹ ਅੱਗ 1,25,000 ਹੈਕਟੇਅਰ ਜੰਗਲ ਆ ਜਿਹੜਾ ਸਾੜ ਦਿੱਤਾ ਸੀ ਤੇ 2023 ਦੇ ਵਿੱਚ ਰੋਡਸ ਖੇਤਰ ਨੂੰ ਲਗਭਗ 19,000 ਲੋਕਾਂ ਨੂੰ ਜਿਹੜਾ ਖਾਲੀ ਕਰਵਾਉਣਾ ਪਿਆ ਸੀ। ਪਰ ਇਸ ਵਕਤ ਯੂਨਾਨ ਦੇ ਜਿਹੜੇ ਹਾਲਾਤ ਬਣੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਸ਼ਹਿਰ ਪਾਤਰਾਸ ਨੂੰ ਖਾਲੀ ਕਰਵਾਉਣਾ ਪਿਆ। ਅੱਗ ਨੇ ਭਿਆਨਕ ਰੂਪ ਧਾਰਨ ਕੀਤਾ। ਤਕਰੀਬਨ 550 ਦੇ ਕਰੀਬ ਜਿਹੜੇ ਵਾਹਨ ਨੇ ਸੜ ਕੇ ਸਵਾਹ ਹੋ ਚੁੱਕੇ ਨੇ। ਲਗਾਤਾਰ ਟੀਮਾਂ ਜਿਹੜੀਆਂ ਅੱਗ ਬੁਝਾਊ ਦੀਆਂ, ਫਾਇਰ ਫਾਈਟਰ ਨੇ, ਅੱਗ ਦੇ ਉੱਪਰ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਸੇ ਵੀ ਤਰੀਕੇ ਨਾਲ ਫਿਲਹਾਲ ਹਾਲੇ ਤੱਕ ਅੱਗ ਦੇ ਉੱਪਰ ਕਾਬੂ ਨਹੀਂ ਪਾਇਆ ਗਿਆ। ਤੇ ਨਾਲ ਦੀ ਨਾਲ ਪ੍ਰਸ਼ਾਸਨ ਦੇ ਵੱਲੋਂ ਐਮਰਜੈਂਸੀ ਮੈਸੇਜ ਮੋਬਾਈਲ ਫੋਨਾਂ ਦੇ ਉੱਪਰ ਭੇਜ ਕੇ ਕੁਝ ਇਲਾਕੇ ਖਾਲੀ ਕਰਵਾਉਣ ਨੂੰ ਲੈ ਕੇ ਲੋਕਾਂ ਨੂੰ ਜਿਹੜਾ ਐਮਰਜੈਂਸੀ ਮੈਸੇਜ, ਹਾਈ ਅਲਰਟ ਵੀ ਜਿਹੜੇ ਉਹ ਜਾਰੀ ਕੀਤੇ ਜਾ ਰਹੇ ਨੇ।